ਜਿਸਨੇ ਜਗਤ ਬਣਾਇਆ ਬਈ ਭਾਂਤ ਭਾਂਤ ਦੇ ਫੁੱਲ ਖਿਲਾ ਕੇ।
ਓ ਬੱਲੇ।
ਓ ਭਾਂਤ ਭਾਂਤ ਦੇ ਫੁੱਲ ਖਿਲਾ ਕੇ ਸੋਹਣਾ ਬਾਗ ਸਜਾਇਆ ਬਈ, ਕਦੇ ਕਿਸੇ ਦੀ ਕਹੀ ਨਹੀਂ ਕਰਦਾ।
ਓ ਸ਼ਾਬਾਸ਼।
ਓ ਕਦੇ ਕਿਸੇ ਦੀ ਕਹੀ ਨਹੀਂ ਕਰਦਾ, ਕਰਦਾ ਜੋ ਮਨ ਆਇਆ। ਬੋਲੀ ਮੈਂ ਪਾਵਾਂ ਤੇ ਸਤਿਗੁਰ ਦੀ ਛਾਇਆ, ਬੋਲੀ ਮੈਂ ਪਾਵਾਂ।
ਤੇ ਸਤਿਗੁਰ ਦੀ ਛਾਇਆ, ਬੋਲੀ ਮੈਂ ਪਾਵਾਂ। ਤੇ ਸਤਿਗੁਰ ਦੀ ਛਾਇਆ, ਬੋਲੀ ਮੈਂ ਪਾਵਾਂ। ਓ ਸਤਿਗੁਰ ਦੀ ਛਾਇਆ, ਬੋਲੀ ਮੈਂ ਪਾਵਾਂ। ਤੇ ਸਤਿਗੁਰ ਦੀ ਛਾਇਆ, ਬੋਲੀ ਮੈਂ ਪਾਵਾਂ।
ਹੋ ਸੁਣੋ ਬੇਲੀਓ, ਸੁਣੋ ਹਾਣੀਓ, ਜਦੋਂ ਗਿੱਧੇ ਵਿੱਚ ਆਈਏ ਬਈ ਧਰਤੀ ਮਾਂ ਨੂੰ ਮੱਥਾ ਟੇਕ ਕੇ, ਬਈ ਧਰਤੀ ਮਾਂ ਨੂੰ ਮੱਥਾ ਟੇਕ ਕੇ ਸਾਜ਼ਾਂ ਨੂੰ ਹੱਥ ਲਾਈਏ, ਬਈ ਦਸਾਂ ਗੁਰਾਂ ਨੂੰ ਧਿਆ ਕੇ ਵੀਰੋ, ਬਈ ਦਸਾਂ ਗੁਰਾਂ ਨੂੰ ਧਿਆ ਕੇ ਵੀਰੋ, ਬੋਲੀ ਫੇਰ ਅਸੀਂ ਪਾਈਏ।
ਓ ਬੱਲੇ। ਓ ਸ਼ਾਬਾਸ਼।
ਬਈ ਚਾਰ ਚੁਫੇਰੇ ਖੜੇ ਲੋਕ ਨੇ, ਬਈ ਚਾਰ ਚੁਫੇਰੇ ਖੜੇ ਲੋਕ ਨੇ, ਸਭ ਨੂੰ ਫਤਿਹ ਬੁਲਾਈਏ।
ਓ ਬੱਲੇ।
ਜ਼ੋਰ ਜਵਾਨੀ ਦਾ ਗਿੱਧੇ ਵਿੱਚ ਦਿਖਾਈਏ,
ਜ਼ੋਰ ਜਵਾਨੀ ਦਾ ਗਿੱਧੇ ਵਿੱਚ ਦਿਖਾਈਏ, ਜ਼ੋਰ ਜਵਾਨੀ ਦਾ ਗਿੱਧੇ ਵਿੱਚ ਦਿਖਾਈਏ, ਜ਼ੋਰ ਜਵਾਨੀ ਦਾ, ਓ ਗਿੱਧੇ ਵਿੱਚ ਦਿਖਾਈਏ, ਜ਼ੋਰ ਜਵਾਨੀ ਦਾ ਗਿੱਧੇ ਵਿੱਚ ਦਿਖਾਈਏ, ਜ਼ੋਰ ਜਵਾਨੀ ਦਾ। ਮੋੜੀ ਕੇ, ਮੋੜੀ ਕੇ,
ਹੋ ਪਟਨੇ ਦੇ ਵਿੱਚ ਜਨਮ ਧਾਰਿਆ, ਗੋਬਿੰਦ ਨਾਮ ਕਹਾਇਆ, ਬਈ ਮਾਂ ਗੁਜਰੀ ਦਾ ਰਾਜ ਦੁਲਾਰਾ।
ਓ ਬੱਲੇ।
ਮਾਂ ਗੁਜਰੀ ਦਾ ਰਾਜ ਦੁਲਾਰਾ, ਜੱਗ ਨੂੰ ਤਾਰਨ ਆਇਆ, ਬਈ ਬਾਲ ਗੁਰੂ ਦੇ ਖੇਡ ਨਿਆਰੇ।
ਓ ਸ਼ਾਬਾਸ਼।
ਬਾਲ ਗੁਰੂ ਦੇ ਖੇਡ ਨਿਆਰੇ, ਵੱਖਰਾ ਰੰਗ ਚੜ੍ਹਾਇਆ, ਡਾਢੇ ਸਤਿਗੁਰ ਦਾ ਰੂਪ ਧਾਰ ਕੇ ਆਇਆ,
ਡਾਢੇ ਸਤਿਗੁਰ ਦਾ ਰੂਪ ਧਾਰ ਕੇ ਆਇਆ, ਡਾਢੇ ਸਤਿਗੁਰ ਦਾ ਰੂਪ ਧਾਰ ਕੇ ਆਇਆ, ਡਾਢੇ ਸਤਿਗੁਰ ਦਾ, ਓ ਰੂਪ ਧਾਰ ਕੇ ਆਇਆ, ਡਾਢੇ ਸਤਿਗੁਰ ਦਾ ਰੂਪ ਧਾਰ ਕੇ ਆਇਆ, ਡਾਢੇ ਸਤਿਗੁਰ ਦਾ। ਮੋੜੀ ਕੇ, ਮੋੜੀ ਕੇ,
ਉਹ ਰੜ ਕੇ, ਰੜ ਕੇ, ਰੜ ਕੇ ਗਾਂ ਪਟਵਾਰੀ ਦੀ ਤੋਂ ਲੈ ਗਏ ਚੋਟੇ ਫੜ ਕੇ।
ਓ ਬੱਲੇ।
ਉਹ ਭਈ ਅੱਧਿਆਂ ਨੂੰ ਚਾਅ ਚੜ੍ਹਿਆ, ਅੱਧੇ ਬਹਿ ਗਏ ਮੱਥੇ ਹੱਥ ਧਰ ਕੇ।
ਓ ਸ਼ਾਬਾਸ਼।
ਉਹ ਪੀੜੀ ਗਿੱਲੀ ਵਿੱਚ ਹੋ ਗਏ ਟਾਕਰੇ, ਡਾਂਗ ਦੜਾ ਦੜ ਖੜਕੇ ਨੀ ਅੰਦਰੋਂ ਧੂੰ ਨਿਕਲੀ, ਖੰਡ ਦਾ ਗੇੜ ਨਾ
ਫੜਕੇ, ਅੰਦਰੋਂ ਧੂੰ ਨਿਕਲੀ, ਖੰਡ ਦਾ ਗੇੜ ਨਾ ਫੜਕੇ ਨੀ ਅੰਦਰੋਂ ਧੂੰ ਨਿਕਲੀ, ਖੰਡ ਦਾ ਗੇੜ ਨਾ ਫੜਕੇ ਨੀ ਅੰਦਰੋਂ ਧੂੰ ਨਿਕਲੀ, ਓ ਖੰਡ ਦਾ ਗੇੜ ਨਾ ਫੜਕੇ ਨੀ ਅੰਦਰੋਂ ਧੂੰ ਨਿਕਲੀ, ਖੰਡ ਦਾ ਗੇੜ ਨਾ ਫੜਕੇ ਨੀ ਅੰਦਰੋਂ ਧੂੰ ਨਿਕਲੀ। ਮੋੜੀ ਕੇ, ਮੋੜੀ ਕੇ, ਏ ਬੱਲੇ ਏ।
ਓ ਅਰਨੀ, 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 ਬਈ ਲੌਂਗਪੁਰੀ ਸਕੂਲ ਦੇ ਮੁੰਡੇ ਸੁਣੀਦੇ।
ਓ ਬੱਲੇ।
ਓ ਲੌਂਗਪੁਰੀ ਸਕੂਲ ਦੇ ਮੁੰਡੇ ਸੁਣੀਦੇ, ਜਿਨ੍ਹਾਂ ਨੂੰ ਕਿਸੇ ਦਾ ਡਰ ਨਹੀਂ, ਬਈ ਪੂਰੇ ਮਸਤ ਮਲੰਗ ਨੇ ਵੇਲੇ।
ਓ ਸ਼ਾਬਾਸ਼।
ਓ ਪੂਰੇ ਮਸਤ ਮਲੰਗ ਨੇ ਵੇਲੇ, ਨਾ ਆਕੜ ਕਿਸੇ ਦੀ ਜਰਨੀ, ਬਈ ਬਿਨ ਕਾਪੀ ਤੋਂ ਸਕੂਲ ਨੇ ਆਉਂਦੇ।
ਓ ਬੱਲੇ।
ਓ ਬਿਨ ਕਾਪੀ ਤੋਂ ਸਕੂਲ ਨੇ ਆਉਂਦੇ, ਪੇਪਰਾਂ ਦੀ ਫਿਕਰ ਨਹੀਂ ਕਰਨੀ, ਹੋ ਬਾਬਾ ਲੌਂਗਪੁਰੀ ਮਿਹਰ ਕਰੂਗਾ।
ਮਿਹਰ
ਉਹ ਬਾਬਾ ਲੋਂਗਪੁਰੀ ਮਿਹਰ ਕਰੂਗਾ, ਤਾਈਓ ਲੱਗਦੇ ਗੁਰਾਂ ਦੇ ਚਰਨੀ। ਸਾਲ ਭਾਵੇਂ ਵੱਧ ਲੱਗ ਜਾਏ, ਦਸਵੀਂ ਮੜਕ ਨਾਲ ਕਰਨੀ। ਸਾਲ ਭਾਵੇਂ ਵੱਧ ਲੱਗ ਜਾਏ,
ਦਸਵੀਂ ਮੜਕ ਨਾਲ ਕਰਨੀ, ਸਾਲ ਭਾਵੇਂ ਵੱਧ ਲੱਗ ਜਾਏ, ਦਸਵੀਂ ਮੜਕ ਨਾਲ ਕਰਨੀ, ਸਾਲ ਭਾਵੇਂ ਵੱਧ ਲੱਗ ਜਾਏ। ਉਹ ਦਸਵੀਂ ਮੜਕ ਨਾਲ ਕਰਨੀ, ਸਾਲ ਭਾਵੇਂ ਵੱਧ ਲੱਗ ਜਾਏ, ਦਸਵੀਂ ਮੜਕ ਨਾਲ ਕਰਨੀ, ਸਾਲ ਭਾਵੇਂ ਵੱਧ ਲੱਗ ਜਾਏ। ਮੋੜੀ ਕੇ ਮੋੜੀ ਕੇ ਏ ਏ ਬੱਲੇ ਏ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਚੀਮਾ, ਉਹ ਸੌਣ ਮਹੀਨੇ ਮੀਂਹ ਨਾ ਪੈਂਦਾ, ਉਹ ਸੌਣ ਮਹੀਨੇ ਮੀਂਹ ਨਾ ਪੈਂਦਾ, ਸੁੱਕੀਆਂ ਰਹਿਣ ਜ਼ਮੀਨਾਂ, ਬਈ ਤੂੜੀ ਖਾਂਦੇ ਬਲਦ ਹਾਰ ਗਏ, ਉਹ ਤੂੜੀ ਖਾਂਦੇ ਬਲਦ ਹਾਰ ਗਏ, ਗੱਭਰੂ ਲੱਗ ਗਏ ਫੀਮਾ, ਤੇਰੀ ਬੈਠਕ ਨੇ ਪੜਤਾ ਕਬੂਤਰ ਚੀਨਾ।
ਓ ਸ਼ਾਬਾਸ਼। ਤੇਰੀ ਬੈਠਕ ਨੇ ਪੜਤਾ ਕਬੂਤਰ ਚੀਨਾ, ਤੇਰੀ ਬੈਠਕ ਨੇ ਪੜਤਾ ਕਬੂਤਰ ਚੀਨਾ, ਤੇਰੀ ਬੈਠਕ ਨੇ ਓ ਪੜਤਾ ਕਬੂਤਰ ਚੀਨਾ, ਤੇਰੀ ਬੈਠਕ ਨੇ ਪੜਤਾ ਕਬੂਤਰ ਚੀਨਾ, ਤੇਰੀ ਬੈਠਕ ਨੇ। ਮੋੜੀ ਕੇ ਮੋੜੀ ਕੇ ਏ ਏ ਬੱਲੇ ਏ।
ਹੋ ਪਹਿਲੀ ਪਹਿਲੀ ਵਾਰੀ ਮੇਰਾ ਬਾਪੂ ਕਾਲਜ ਆਇਆ ਬਈ, ਕਿਲੋ ਪਤਾਸੇ ਨਾਲ ਪੰਜੀਰੀ।
ਓ ਬੱਲੇ।
ਬਈ ਕਿਲੋ ਪਤਾਸੇ ਨਾਲ ਪੰਜੀਰੀ, ਘਿਓ ਦਾ ਟੀਨ ਲਿਆਇਆ। ਉਹ ਜਾਣ ਲੱਗੇ ਨੇ 100 ਦਾ ਨੋਟ ਸੀ।
ਓ ਸ਼ਾਬਾਸ਼।
ਉਹ ਜਾਣ ਲੱਗੇ ਨੇ 100 ਦਾ ਨੋਟ ਸੀ। ਮੈਡਮ ਹੱਥ ਫੜਾਇਆ, ਮੈਡਮ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਨਹੀਂ ਆਇਆ?
ਮੈਡਮ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਨਹੀਂ ਆਇਆ? ਮੈਡਮ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਨਹੀਂ ਆਇਆ? ਮੈਡਮ ਨਿੱਤ ਪੁੱਛਦੀ, ਓ ਬਾਪੂ ਫੇਰ ਨਹੀਂ ਆਇਆ? ਮੈਡਮ ਨਿੱਤ ਪੁੱਛਦੀ, ਬਾਪੂ ਫੇਰ ਨਹੀਂ ਆਇਆ? ਮੈਡਮ ਨਿੱਤ ਪੁੱਛਦੀ। ਮੋੜੀ ਕੇ ਮੋੜੀ ਕੇ ਏ ਏ ਬੱਲੇ ਏ।
ਹੋ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਖੂੰਜੇ ਨੀ, ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ।
ਓ ਬੱਲੇ।
ਓ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਖਾਲੀ ਹਵੇਲੀ ਗੂੰਜੇ ਨੀ, ਲੈ ਕੇ ਜਾਊਂਗਾ ਤੈਨੂੰ ਮੋਤੀ ਬਾਗ ਦੀ
ਕੂੰਜਣੀ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜਣੀ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜਣੀ ਲੈ ਕੇ ਜਾਊਂਗਾ, ਓ ਮੋਤੀ ਬਾਗ ਦੀ ਕੂੰਜਣੀ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜਣੀ ਲੈ ਕੇ ਜਾਊਂਗਾ। ਮੋੜੀ ਕੇ ਮੋੜੀ ਕੇ ਏ ਏ ਬੱਲੇ ਏ।
ਉਹ ਫੁੱਲ ਤਿਆਰੀ ਕਰ ਲਈ ਵਿਆਹ ਦੀ, ਕੀ ਤਿਆਰੀ ਦੇ ਗਹਿਣੇ ਬਈ, 21 ਸੂਟ ਬਰੀ ਦੇ ਢੋਏ।
ਓ ਬੱਲੇ।
ਉਹ 21 ਸੂਟ ਬਰੀ ਦੇ ਢੋਏ, ਭਾਂਤ ਭਾਂਤ ਦੇ ਗਹਿਣੇ ਬਈ, ਚੜ੍ਹ ਗਈ ਚੰਨ ਪੱਖੋਂ ਤੋਂ ਤੜਕੇ।
ਓ ਸ਼ਾਬਾਸ਼।
ਉਹ ਚੜ੍ਹ ਗਈ ਚੰਨ ਪੱਖੋਂ ਤੋਂ ਤੜਕੇ, ਜਾ ਟੁੱਕੀ ਫਿਰ ਸੈਣੇ ਵਿਆਹ ਕਰਤਾਰੇ ਦਾ, ਚੱਕ ਲੈ ਢੋਲਕੀ ਸੈਣੇ ਵਿਆਹ
ਕਰਤਾਰੇ ਦਾ, ਚੱਕ ਢੋਲਕੀ ਸੈਣੇ ਵਿਆਹ ਕਰਤਾਰੇ ਦਾ, ਚੱਕ ਢੋਲਕੀ ਸੈਣੇ ਵਿਆਹ ਕਰਤਾਰੇ ਦਾ, ਓ ਚੱਕ ਢੋਲਕੀ ਸੈਣੇ ਵਿਆਹ ਕਰਤਾਰੇ ਦਾ, ਚੱਕ ਢੋਲਕੀ ਸੈਣੇ ਵਿਆਹ ਕਰਤਾਰੇ ਦਾ। ਮੋੜੀ ਕੇ ਮੋੜੀ ਕੇ ਏ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ।
ਉਹ ਕੀ ਖੱਟ ਲਿਆਂਦਾ?
ਉਹ ਖੱਟ ਕੇ ਲਿਆਂਦੀ ਲੋਈ, ਟੇਢੇ ਮੇਢੇ ਵਾਲਾਂ ਵਾਲੀਏ, ਤੈਥੋਂ 10ਵੀਂ ਪਾਸ ਨਾ ਹੋਈ, ਟੇਢੇ ਮੇਢੇ।
ਵਾਲਾ ਵਾਲੀਏ, ਤੇਥੋਂ ਦਸਵੀਂ ਪਾਸ ਨਾ ਹੋਈ, ਟੱਡੇ ਵੱਡੇ ਵਾਲਾ ਵਾਲੀਏ।
ਪਿਛਲੀ ਵਾਰ ਵਾਲੇ, ਪਿਛਲੇ ਵਾਰ।
ਉਹ ਦਸਵੀਂ ਪਾਸ ਨਾ ਹੋਈ, ਟੱਡੇ ਵੱਡੇ ਵਾਲਾ ਵਾਲੀਏ, ਦਸਵੀਂ ਪਾਸ ਨਾ ਹੋਈ, ਟੱਡੇ ਵੱਡੇ ਵਾਲਾ ਵਾਲੀਏ। ਮੋੜੀ ਕੇ ਮੋੜੀ ਕੇ ਏ ਬੱਲੇ ਏ।
ਉਹ ਪਹਿਲੀ ਬੋਲੀ ਪਾਉਣ ਲੱਗਾ ਮੈਂ ਰੱਬ ਦਾ ਨਾਮ ਧਿਆ ਕੇ, ਬਈ ਮਾਂ ਮੇਰੀ ਨੇ ਘਰੋਂ ਤੋਰਿਆ।
ਓ ਬੱਲੇ।
ਉਹ ਮਾਂ ਮੇਰੀ ਨੇ ਘਰੋਂ ਤੋਰਿਆ, ਮੂੰਹ ਮਿੱਠਾ ਕਰਵਾ ਕੇ, ਹਾਸੇ ਖੁਸ਼ੀਆਂ ਬੰਨ ਕੇ ਆਵੀਂ।
ਓ ਸ਼ਾਬਾਸ਼।
ਉਹ ਹਾਸੇ ਖੁਸ਼ੀਆਂ ਬੰਨ ਕੇ ਆਵੀਂ, ਦਿਲ ਸਭ ਦਾ ਪਰਚਾ ਕੇ। ਗਿੱਧਾ ਪਾਉ ਮੁੰਡਿਓ ਦੜਾ ਢੋਲ ਤੇ
ਲਾ ਕੇ ਗਿੱਧਾ ਪਾਉ ਮੁੰਡਿਓ, ਲਗਾ ਢੋਲ ਤੇ ਲਾ ਕੇ ਗਿੱਧਾ ਪਾਉ ਮੁੰਡਿਓ, ਲਗਾ ਢੋਲ ਤੇ ਲਾ ਕੇ ਗਿੱਧਾ ਪਾਉ ਮੁੰਡਿਓ, ਓ ਲਗਾ ਢੋਲ ਤੇ ਲਾ ਕੇ ਗਿੱਧਾ ਪਾਉ ਮੁੰਡਿਓ, ਲਗਾ ਢੋਲ ਤੇ ਲਾ ਕੇ ਗਿੱਧਾ ਪਾਉ ਮੁੰਡਿਓ। ਮੋੜੀ ਕੇ ਮੋੜੀ ਕੇ ਏ ਏ ਬੱਲੇ ਏ।
ਹੋ ਪੰਥ ਸਾਜਿਆ ਦਸਮ ਪਿਤਾ ਨੇ, ਕੀਤੀ ਗੱਲ ਨਿਆਰੀ, ਬਈ ਪੰਜ ਕਕਾਰ ਦੀ ਬਖਸ਼ਿਸ਼ ਦੇ ਨਾਲ,
ਓ ਬੱਲੇ।
ਪੰਜ ਕਕਾਰ ਦੀ ਬਖਸ਼ਿਸ਼ ਦੇ ਨਾਲ ਬਖਸ਼ੀ ਪੱਗ ਪਿਆਰੀ, ਬਈ ਮਾਧੋ ਦਾਸ ਨੂੰ ਸਿੰਘ ਬਣਾਇਆ, ਮਾਧੋ ਦਾਸ ਨੂੰ ਸਿੰਘ ਬਣਾਇਆ।
ਓ ਸ਼ਾਬਾਸ਼।
ਸੁਣਿਓ ਸਾਖੀ ਸਾਰੀ, ਬਈ ਹਰੀ ਸਿੰਘ ਨਲੂਏ ਵਰਗੇ ਸੂਰਮੇ, ਹਰੀ ਸਿੰਘ ਨਲੂਏ ਵਰਗੇ ਸੂਰਮੇ, ਜਿਨ੍ਹਾਂ ਜਾਨ ਕੌਮ ਤੋਂ ਵਾਰੀ, ਸਾਡੀਆਂ ਪੱਗਾਂ ਦੀ ਦੁਨੀਆ ਤੇ ਸਰਦਾਰੀ, ਸਾਡੀਆਂ ਪੱਗਾਂ।
ਓ ਬੱਲੇ। ਸਰਦਾਰੀ ਸਾਡੀਆਂ ਪੱਗਾਂ ਦੀ, ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ, ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ, ਓ ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ, ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ। ਮੋੜੀ ਕੇ ਮੋੜੀ ਕੇ ਏ ਹਾ ਏ ਬੱਲੇ ਏ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੱਲੀਆਂ, ਬਈ ਉਥੋਂ ਦੇ ਦੋ ਬਲਦ ਸੁਣੀਦੇ।
ਓ ਬੱਲੇ।
ਉਹ ਉਥੋਂ ਦੇ ਦੋ ਬਲਦ ਸੁਣੀਦੇ, ਗਲ ਉਹਨਾਂ ਦੇ ਟੱਲੀਆਂ। ਉਹ ਭਾਈ ਭਾਈ ਕਹਿਣੇ ਮੱਕੀ ਬੀਜਦੇ, ਉਹ ਭਾਈ ਭਾਈ ਕਹਿਣੇ ਮੱਕੀ ਬੀਜਦੇ, ਗਿੱਠ ਗਿੱਠ ਲੱਗਦੀਆਂ ਛੱਲੀਆਂ, ਮੇਲੇ ਮੁਕਤਸਰ ਦੇ ਦੋ ਮੁਟਿਆਰਾਂ ਚੱਲੀਆਂ।
ਓ ਸ਼ਾਬਾਸ਼। ਮੇਲੇ ਮੁਕਤਸਰ ਦੇ ਦੋ ਮੁਟਿਆਰਾਂ ਚੱਲੀਆਂ, ਮੇਲੇ ਮੁਕਤਸਰ ਦੇ ਦੋ ਮੁਟਿਆਰਾਂ ਚੱਲੀਆਂ, ਮੇਲੇ ਮੁਕਤਸਰ ਦੇ, ਓ ਦੋ ਮੁਟਿਆਰਾਂ ਚੱਲੀਆਂ, ਮੇਲੇ ਮੁਕਤਸਰ ਦੇ ਦੋ ਮੁਟਿਆਰਾਂ ਚੱਲੀਆਂ, ਮੇਲੇ ਮੁਕਤਸਰ ਦੇ। ਮੋੜੀ ਕੇ ਮੋੜੀ ਕੇ ਏ ਹਾ ਏ ਬੱਲੇ ਏ।
ਹੋ ਸੱਭਿਆਚਾਰ ਦੀ ਗੱਲ ਸੁਣਾਵਾਂ, ਬਹਿ ਜਾ ਕੋਲੇ ਆ ਕੇ, ਬਈ ਨੱਚੀਏ ਟੱਪੀਏ ਪਾਈਏ ਬੋਲੀਆਂ, ਬਈ ਨੱਚੀਏ ਟੱਪੀਏ ਪਾਈਏ ਬੋਲੀਆਂ, ਰੱਖੀਏ ਲੋਰ ਚੜਾ ਕੇ, ਬਈ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਬਈ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਸਿਆਣੇ ਗਏ ਸਮਝਾ ਕੇ, ਬਈ ਵਿਰਸਾ ਬੜਾ ਅਮੀਰ ਹੈ ਸਾਡਾ, ਬਈ ਵਿਰਸਾ ਬੜਾ ਅਮੀਰ ਹੈ ਸਾਡਾ, ਦਿਲ ਵਿੱਚ ਰੱਖ ਵਸਾ ਕੇ, ਅਣਖ ਦੇ ਜਤਾਂ ਨੂੰ ਸਾਂਭਿਓ ਜਾਨ ਲਟਾ ਕੇ।
ਓ ਬੱਲੇ। ਓ ਸ਼ਾਬਾਸ਼। ਓ ਬੱਲੇ। ਕੇ ਅਣਖ ਦੇ ਸ਼ੈਤਾਨ ਨੂੰ ਸਾਂਭਿਓ ਜਾਨ ਲਟਾ ਕੇ, ਅਣਖ ਦੇ ਸ਼ੈਤਾਨ ਨੂੰ ਸਾਂਭਿਓ ਜਾਨ ਲਟਾ ਅੰਕ ਤੇ ਇੱਜ਼ਤਾਂ ਨੂੰ, ਉਹ ਸਾਂਭਿਓ ਜਾਨ ਲਟਾ ਕੇ ਅੰਕ ਤੇ ਇੱਜ਼ਤਾਂ ਨੂੰ, ਸਾਂਭਿਓ ਜਾਨ ਲਟਾ ਕੇ ਅੰਕ ਤੇ ਇੱਜ਼ਤਾਂ ਨੂੰ। ਮੋੜੀ ਕੇ ਮੋੜੀ ਕੇ ਏ ਹਾ ਏ ਬੱਲੇ ਏ ਸ਼ਾਵਾ।
ਉਹ ਊਧਮ ਸਿੰਘ ਦੀ ਗੱਲ ਸੁਣਾਵਾਂ ਕੁੱਲ ਦੁਨੀਆ ਦੇ ਕੋਲੇ, ਬਈ ਕੁੰਡੀਆਂ ਮੁੱਛਾਂ ਗੋਲ ਹੈ ਚਿਹਰਾ, ਉਹ ਕੁੰਡੀਆਂ ਮੁੱਛਾਂ ਗੋਲ ਹੈ ਚਿਹਰਾ, ਮੁਖ ਚੋਂ ਲਾਲੀ ਚੋਵੇ, ਬਈ ਅਸੈਂਬਲੀ ਹਾਲ ਵਿੱਚ ਦਾਖਲ ਹੋ ਗਿਆ।
ਓ ਬੱਲੇ। ਓ ਸ਼ਾਬਾਸ਼।
ਉਹ ਅਸੈਂਬਲੀ ਹਾਲ ਵਿੱਚ ਦਾਖਲ ਹੋ ਗਿਆ, ਅਸਲਾ ਸ਼ੇਰ ਦੇ ਕੋਲੇ, ਬਈ ਬਿਨ ਡਾਇਰ ਦੇ ਮਾਰੀ ਗੋਲੀ।
ਓ ਬੱਲੇ।
ਉਹ ਬਿਨ ਡਾਇਰ ਦੇ ਮਾਰੀ ਗੋਲੀ, ਡਿੱਗ ਗਿਆ ਹਾਲ ਚ ਕੋਨੇ, ਬਈ ਕਰਨਲ ਜਰਨਲ ਸਾਰੇ ਭੱਜ ਗਏ।
ਓ ਸ਼ਾਬਾਸ਼।
ਉਹ ਕਰਨਲ ਜਰਨਲ ਸਾਰੇ ਭੱਜ ਗਏ, ਲੁਕ ਗਏ ਕੁਰਸੀਆਂ ਓਲੇ, ਲਾ ਲੋ ਹੱਥ ਕੜੀਆਂ, ਸ਼ੇਰ ਪੰਜਾਬੀ ਬੋਲੇ।
ਬੋਲੇ ਲਾ ਲੋ ਹੱਥਕੜੀਆਂ, ਸ਼ੇਰ ਪੰਜਾਬੀ ਬੋਲੇ ਲਾ ਲੋ ਹੱਥਕੜੀਆਂ, ਸ਼ੇਰ ਪੰਜਾਬੀ ਬੋਲੇ ਲਾ ਲੋ ਹੱਥਕੜੀਆਂ, ਓ ਸ਼ੇਰ ਪੰਜਾਬੀ ਬੋਲੇ ਲਾ ਲੋ ਹੱਥਕੜੀਆਂ, ਸ਼ੇਰ ਪੰਜਾਬੀ ਬੋਲੇ ਲਾ ਲੋ ਹੱਥਕੜੀਆਂ। ਮੋੜੀ ਕੇ ਮੋੜੀ ਕੇ ਏ ਹਾ ਏ ਬੱਲੇ ਏ ਸ਼ਾਬਾਸ਼।
ਹੋ ਪੱਖੋ ਪਿੰਡ ਵਿੱਚ ਤੂਤ ਸੁਣੀਦਾ, ਤੂਤ ਤੂਤੀਆਂ ਵਾਲਾ, ਬਈ ਉੱਚੀ ਲਗਰ ਤੇ ਬੈਠਾ ਤੋਤਾ।
ਓ ਬੱਲੇ।
ਹੋ ਉੱਚੀ ਲਗਰ ਤੇ ਬੈਠਾ ਤੋਤਾ, ਗਲ ਸੋਨੇ ਦੀ ਮਾਲਾ, ਬਈ ਗਿਣਨੇ ਆ ਤਾਂ ਗਿਣ ਕੇ ਦੇਖ ਲੋ।
ਓ ਸ਼ਾਬਾਸ਼।
ਹੋ ਗਿਣਨੇ ਆ ਤਾਂ ਗਿਣ ਕੇ ਦੇਖ ਲੋ, ਮਣ ਕੇ 112 ਟੇਢੀ ਪਗੜੀ ਨੇ, ਪੱਖ ਦੀਆਂ ਮੁਟਿਆਰਾਂ।
ਮੁਟਿਆਰਾਂ ਟੇਢੀ ਪਗੜੀ ਨੇ, ਪੱਟ ਦੀਆਂ ਮੁਟਿਆਰਾਂ ਟੇਢੀ ਪਗੜੀ ਨੇ, ਪੱਟ ਦੀਆਂ ਮੁਟਿਆਰਾਂ ਟੇਢੀ ਪਗੜੀ ਨੇ, ਓ ਪੱਟ ਦੀਆਂ ਮੁਟਿਆਰਾਂ ਟੇਢੀ ਪਗੜੀ ਨੇ, ਪੱਟ ਦੀਆਂ ਮੁਟਿਆਰਾਂ ਟੇਢੀ ਪਗੜੀ ਨੇ। ਮੋੜੀ ਕੇ ਮੋੜੀ ਕੇ ਏ ਹਾ ਏ ਬੱਲੇ ਏ ਸ਼ਾਬਾਸ਼।
ਉਹ ਪਹਿਲਾਂ ਖੇਡਿਆ ਵਿੱਚ ਪੰਘੂੜੇ, ਚੜਿਆ ਫੇਰ ਕਨੇੜੇ। ਉਹ ਮੁੱਛ ਫੁੱਟੀ ਜਦੋਂ ਚੜੀ ਜਵਾਨੀ, ਉਹ ਮੁੱਛ ਫੁੱਟੀ ਜਦੋਂ ਚੜੀ ਜਵਾਨੀ, ਢਾਉਂਦਾ ਫਿਰੇ ਬਨੇਰੇ।
ਓ ਬੱਲੇ।
ਉਹ ਬੁੱਢਾ ਹੋਇਆ ਬੈਠ ਮੰਜੇ ਤੇ, ਉਹ ਬੁੱਢਾ ਹੋਇਆ ਬੈਠ ਮੰਜੇ ਤੇ, ਹੱਥ ਫੜ ਮਾਲਾ ਫੇਰੇ।
ਓ ਸ਼ਾਬਾਸ਼।
ਹੋ ਜਾ ਗੋੜਨੀਏ, ਬੱਲੇ ਬਾਬਾ ਤੇਰੇ ਹੋ ਜਾ ਗੋੜਨੀਏ।
ਬੱਲੇ ਬਾਬਾ ਤੇਰੇ ਹੋ ਜਾ ਗੋੜਨੀਏ, ਬੱਲੇ ਬਾਬਾ ਤੇਰੇ ਹੋ ਜਾ ਗੋੜਨੀਏ, ਓ ਬੱਲੇ ਬਾਬਾ ਤੇਰੇ ਹੋ ਜਾ ਗੋੜਨੀਏ, ਬੱਲੇ ਬਾਬਾ ਤੇਰੇ ਹੋ ਜਾ ਗੋੜਨੀਏ। ਮੋੜੀ ਕੇ ਮੋੜੀ ਕੇ ਏ ਹਾ ਏ ਬੱਲੇ ਏ ਸ਼ਾਬਾਸ਼।
ਹੋ ਲੰਮੇ ਸਲੰਮੇ ਗੱਭਰੂ ਆ ਗਏ, ਗਲਾਂ 'ਚ ਕੈਂਠੇ ਪਾ ਕੇ, ਬਈ ਤੁੰਮਾ ਚਾਦਰਾ ਕੱਢ ਜੁੱਤੀ।
ਓ ਬੱਲੇ।
ਹੋ ਤੁੰਮਾ ਚਾਦਰਾ ਕੱਢ ਜੁੱਤੀ, ਮਾਵਾ ਬਗ ਨੂੰ ਲਾ ਕੇ ਟੌਰ ਸ਼ਕੀਨਾਂ ਦੀ ਦੇਖ ਲੈ।
ਅੱਖ ਟਕਾ ਕੇ ਟੌਰ ਸ਼ਕੀਨਾਂ ਦੀ, ਦੇਖ ਲੈ ਅੱਖ ਟਕਾ ਕੇ ਟੌਰ ਸ਼ਕੀਨਾਂ ਦੀ, ਦੇਖ ਲੈ ਅੱਖ ਟਕਾ ਕੇ ਟੌਰ ਸ਼ਕੀਨਾਂ ਦੀ, ਓ ਦੇਖ ਲੈ ਅੱਖ ਟਕਾ ਕੇ ਟੌਰ ਸ਼ਕੀਨਾਂ ਦੀ, ਦੇਖ ਲੈ ਅੱਖ ਟਕਾ ਕੇ ਟੌਰ ਸ਼ਕੀਨਾਂ ਦੀ। ਮੋੜੀ ਕੇ ਮੋੜੀ ਕੇ ਏ ਹਾ ਏ
ਉਹ ਮਿਲੀ ਅਸੀਸ ਹੈ ਚਾਰ ਮਾਵਾਂ ਦੀ, ਜਾਂਚ ਜਿਉਂਦੀ ਆਈ। ਬਈ ਪਹਿਲੀ ਮਾਂ ਨੇ ਕੁੱਖ 'ਚ ਰੱਖਿਆ।
ਓ ਬੱਲੇ!
ਉਹ ਪਹਿਲੀ ਮਾਂ ਨੇ ਕੁੱਖ 'ਚ ਰੱਖਿਆ, ਜੱਗ ਦੀ ਅਕਲ ਸਿਖਾਈ। ਬਈ ਦੂਜੀ ਮਾਂ ਪੰਜਾਬੀ ਬੋਲੀ।
ਓ ਸ਼ਾਬਾਸ਼!
ਉਹ ਦੂਜੀ ਮਾਂ ਪੰਜਾਬੀ ਬੋਲੀ, ਰਹਿਣੀ ਬਹਿਣੀ ਸਿਖਾਈ। ਬਈ ਤੀਜੀ ਮਾਂ ਹੈ ਖੇਡ ਕਬੱਡੀ।
ਓ ਬੱਲੇ!
ਉਹ ਤੀਜੀ ਮਾਂ ਹੈ ਖੇਡ ਕਬੱਡੀ, ਪਾਲਿਆ ਸਿਹਤ ਬਣਾਈ। ਬਈ ਚੌਥੀ ਮਾਂ ਹੈ ਧਰਤੀ ਮਾਤਾ।
ਓ ਸ਼ਾਬਾਸ਼!
ਉਹ ਚੌਥੀ ਮਾਂ ਹੈ ਧਰਤੀ ਮਾਤਾ, ਦੋ ਅੰਨ ਦੀ ਆਈ, ਠੰਡੀਆਂ ਛਾਵਾਂ ਨੇ, ਐਵੇਂ ਨਾ ਗੱਲ ਬਣਾਈ।
ਠੰਡੀਆਂ ਛਾਵਾਂ ਨੇ, ਐਵੇਂ ਨਾ ਗੱਲ ਬਣਾਈ, ਠੰਡੀਆਂ ਛਾਵਾਂ ਨੇ, ਐਵੇਂ ਨਾ ਗੱਲ ਬਣਾਈ, ਠੰਡੀਆਂ ਛਾਵਾਂ ਨੇ, ਓ ਐਵੇਂ ਨਾ ਗੱਲ ਬਣਾਈ, ਠੰਡੀਆਂ ਛਾਵਾਂ ਨੇ, ਐਵੇਂ ਨਾ ਗੱਲ ਬਣਾਈ, ਠੰਡੀਆਂ ਛਾਵਾਂ ਨੇ। ਮੋੜੀ ਕੇ, ਮੋੜੀ ਕੇ, ਏ ਆ, ਏ ਬੱਲੇ, ਏ ਸ਼ਾਬਾਸ਼।
ਓ ਖਾਰੇ ਖੂਹਾਂ ਦਾ ਪਾਣੀ ਮਿੱਠਾ ਨਹੀਂ ਹੁੰਦਾ, ਲੱਖਾਂ ਮਣਾਂ ਗੁੜ ਪਾਈਏ, ਬਈ ਅੱਕਾਂ ਤੇ ਨਾ ਤਰਬੂਜ ਲੱਗਦੇ।
ਓ ਬੱਲੇ!
ਅੱਕਾਂ ਤੇ ਨਾ ਤਰਬੂਜ ਲੱਗਦੇ, ਲੱਖਾਂ ਪਿਉਂਦ ਚੜ੍ਹਾਈਏ, ਬਈ ਸੇਵਾ ਕਰੀਏ ਮੁੱਖ ਨਾ ਮੋੜੀਏ।
ਓ ਸ਼ਾਬਾਸ਼!
ਸੇਵਾ ਕਰੀਏ ਮੁੱਖ ਨਾ ਮੋੜੀਏ, ਮਰ ਕੇ ਬੂਰ ਚੜ੍ਹਾਈਏ ਆਪਣੇ ਮਾਪਿਆਂ ਦੇ, ਦਾਗ ਨਾ ਪੱਗ ਨੂੰ ਲਾਈਏ।
ਆਪਣੇ ਮਾਪਿਆਂ ਦੇ, ਦਾਗ ਨਾ ਪੱਗ ਨੂੰ ਲਾਈਏ, ਆਪਣੇ ਮਾਪਿਆਂ ਦੇ, ਦਾਗ ਨਾ ਪੱਗ ਨੂੰ ਲਾਈਏ, ਆਪਣੇ ਮਾਪਿਆਂ ਦੇ, ਓ ਦਾਗ ਨਾ ਪੱਗ ਨੂੰ ਲਾਈਏ, ਆਪਣੇ ਮਾਪਿਆਂ ਦੇ, ਦਾਗ ਨਾ ਪੱਗ ਨੂੰ ਲਾਈਏ, ਆਪਣੇ ਮਾਪਿਆਂ ਦੇ। ਮੋੜੀ ਕੇ, ਮੋੜੀ ਕੇ, ਏ ਆ, ਏ ਬੱਲੇ, ਏ ਸ਼ਾਬਾਸ਼।
ਉਹ ਢਾਈਏ, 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 ਦੁਨੀਆ ਵਿਛੜ ਚਲੀ ਬਈ, ਫੜ ਕੇ ਕਿਹਨੂੰ ਬਿਠਾਈਏ? ਉਹ ਅੱਖਰਾਂ ਦੀ ਨਾ ਸਾਰ ਦਾਸ ਨੂੰ।
ਓ ਬੱਲੇ!
ਉਹ ਅੱਖਰਾਂ ਦੀ ਨਾ ਸਾਰ ਦਾਸ ਨੂੰ, ਅਨਪੜ੍ਹ ਜਮਾਂ ਕਹਾਈਏ। ਹਾਂ, ਸੁਣ ਗਿਣ ਕੇ ਹੀ ਪਾਈਏ ਬੋਲੀਆਂ।
ਓ ਸ਼ਾਬਾਸ਼!
ਉਹ ਸੁਣ ਗਿਣ ਕੇ ਹੀ ਪਾਈਏ ਬੋਲੀਆਂ, ਸਭ ਦਾ ਦਿਲ ਪਰਚਾਈਏ। ਬਈ ਜੇ ਕੋਈ ਗਲਤੀ ਰਹਿ ਗਈ ਗਿੱਧੇ ਵਿੱਚ।
ਓ ਬੱਲੇ!
ਉਹ ਜੇ ਕੋਈ ਗਲਤੀ ਰਹਿ ਗਈ ਭੰਗੜੇ ਵਿੱਚ, ਸਭ ਤੋਂ ਭੁੱਲ ਬਖਸ਼ਾਈਏ। ਬਈ ਜਿਉਂਦੇ ਰਹੇ ਤਾਂ ਫੇਰ ਮਿਲਾਂਗੇ।
ਓ ਸ਼ਾਬਾਸ਼!
ਉਹ ਜਿਉਂਦੇ ਰਹੇ ਤਾਂ ਫੇਰ ਮਿਲਾਂਗੇ, ਪਰਨ ਭਰਾਵੋ ਆਈਏ, ਸਤਿਗੁਰ ਯਾਦ ਕਰੋ, ਭੋਗ ਗਿੱਧੇ ਦਾ ਪਾਈਏ।
ਸਤਿਗੁਰ ਯਾਦ ਕਰੋ, ਭੋਗ ਗਿੱਧੇ ਦਾ ਪਾਈਏ, ਸਤਿਗੁਰ ਯਾਦ ਕਰੋ, ਭੋਗ ਗਿੱਧੇ ਦਾ ਪਾਈਏ, ਸਤਿਗੁਰ ਯਾਦ ਕਰੋ, ਓ ਭੋਗ ਗਿੱਧੇ ਦਾ ਪਾਈਏ, ਸਤਿਗੁਰ ਯਾਦ ਕਰੋ, ਭੋਗ ਗਿੱਧੇ ਦਾ ਪਾਈਏ, ਸਤਿਗੁਰ ਯਾਦ ਕਰੋ। ਮੋੜੀ ਕੇ, ਮੋੜੀ ਕੇ, ਏ ਆ, ਏ ਬੱਲੇ, ਏ ਸ਼ਾਬਾਸ਼।
ਓ ਊਰਾ, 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 ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ।
ਸ਼ਾਬਾਸ਼, ਬਾ ਕਮਾਲ, ਬਹੁਤ ਹੀ ਐਨਰਜੀ।